ਇਹ ਇਸ ਬੋਰਡ ਦਾ ਇਹ ਕਹਿ ਰਹੇ ਆ ਵੀ 55,000 ਰੁਪਇਆ ਦਿੱਤਾ ਹੈ। ਆਹ ਨਵੇਂ ਡੇਟ ਦੇ ਵਿੱਚ ਜਦੋਂ ਤੋਂ ਮੇਰੇ ਕੋਲ ਟੈਂਡਰ ਹੋਇਆ ਇੱਕ ਸਾਲ, ਹਾਂ, ਜਦੋਂ ਤੋਂ ਮੇਰੇ ਕੋਲ ਟੈਂਡਰ ਹੋਇਆ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਇਹ 55,000 ਰੁਪਇਆ ਸ਼ੋਅ ਕਰ ਦੇਣ ਤੇ ਮੈਂ 1 ਲੱਖ ਰੁਪਇਆ ਗਊਸ਼ਾਲਾ ਦੇ ਵਿੱਚ ਰੱਖ ਦੂੰਗਾ। ਗਊਸ਼ਾਲਾ ਦੇ ਵਿੱਚ ਗਊ ਮਾਤਾ ਦੇ ਮੱਥੇ ਤੇ ਹੱਥ ਲਾ ਕੇ ਰੱਖ ਕੇ ਇਹ ਪੈਸੇ ਚੱਕ ਲੈਣ, ਮੈਂ ਦੇ ਦੂੰ, 1 ਲੱਖ ਰੁਪਇਆ ਦੇਊਂਗਾ ਜੀ। ਭਰਾ ਗਗਨ ਸੇਠੀ ਮੇਰਾ ਛੋਟਾ ਭਰਾ ਹੈ। ਪ੍ਰੈਜ਼ੈਂਟ ਟਾਈਮ ਦੇ ਵਿੱਚ ਵੀ ਇਹਦੇ 25-30 ਛੋਟੇ ਬੋਰਡ, ਸਦਰ ਥਾਣੇ ਕੋਲੇ ਵੱਡਾ ਬੋਰਡ, ਕੰਮਿਆਣਾ ਗੇਟ ਤੇ ਇੱਕ ਬੋਰਡ ਲੱਗਾ ਪਿਆ, ਜਿਹਦਾ ਮੈਂ ਅੱਜ ਤੱਕ ਕਦੇ ਇਸ ਨੂੰ ਕਿਹਾ ਵੀ ਨਹੀਂ ਵੀ ਤੂੰ ਹਟਾ, ਤੇ ਨਾ ਮੈਂ ਕਦੇ ਇਸ ਤੋਂ ਕੋਈ ਪੈਸਾ ਲਿਆ। ਇਹਨੇ ਜਿਹੜੀ ਸ਼ਬਦਾਵਲੀ ਵਰਤੀ ਹੈ ਮੇਰੇ ਪ੍ਰਤੀ ਉਹ ਬਹੁਤ ਮਾੜੀ ਹੈ। ਮੇਰਾ ਗਗਨ ਸੇਠੀ ਭਰਾ ਹੈ।
ਫਿਰ ਤੂੰ ਲੱਗਦਾ ਭਰਾ ਹੈ ਤਾਂ ਫਿਰ ਇਹ ਕੀ ਕੰਮ ਹੋ ਗਿਆ?
ਇਹ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਵੀ ਇਹ ਕੀ ਕਰ ਰਿਹਾ। ਗੌਰਵ ਕੱਕੜ ਇਹ ਰੌਲਾ ਪਾ ਰਿਹਾ ਵੀ ਕਿ ਠੇਕੇਦਾਰ ਖਾ ਗਿਆ, ਠੇਕੇਦਾਰ ਖਾ ਗਿਆ, ਠੇਕੇਦਾਰ ਖਾ ਗਿਆ। ਫਿਰ ਮੈਂ ਤਾਂ ਇੱਕ ਗੱਲ ਕਹਿ ਰਿਹਾ ਵੀ ਮੈਂ ਗਊਸ਼ਾਲਾ 'ਚ ਪੈਸੇ ਰੱਖ ਦਿੰਦਾ ਹੈਗਾ। ਜਦੋਂ ਇਹਨਾਂ ਨੇ ਮੈਨੂੰ ਜੇ ਇੱਕ ਪੈਸਾ ਵੀ ਦਿੱਤਾ ਤੇ ਗਊਸ਼ਾਲਾ 'ਚ ਪੈਸੇ ਚੱਕ ਲੈਣ ਲੱਖ ਰੁਪਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਠੀਕ ਠਾਕ ਹੋਵੋਗੇ। faridkot ਤੇ ਫੇਰ ਕੁਝ ਠੀਕ ਨਹੀਂਗਾ। faridkot ਦੇ ਵਿੱਚ ਨਗਰ ਕੌਂਸਲ ਵੱਲੋਂ ਅਣਅਧਿਕਾਰਤ ਥਾਵਾਂ ਤੇ ਲੱਗੇ ਬੋਰਡ, ਫਲੈਕਸ ਬੋਰਡ ਪਿਛਲੇ ਦਿਨੀ ਹਟਾ ਦਿੱਤੇ ਗਏ ਸੀ। ਉਸ ਨੂੰ ਲੈ ਕੇ ਮੁੱਦਾ ਕਾਫੀ ਭੜਕਿਆ। ਪਿਛਲੇ ਦਿਨੀ ਭਾਜਪਾ ਦੇ ਕੁਝ ਅਹੁਦੇਦਾਰ ਤੇ ਵਰਕਰ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਨੂੰ ਮਿਲੇ ਸੀ ਵੀ ਸਾਡਾ ਜਿਹੜਾ ਸਰਕਿਊਲਰ ਰੋਡ ਦੇ ਉੱਪਰ ਇੱਕ ਇਮੀਗ੍ਰੇਸ਼ਨ ਸੈਂਟਰ ਦਾ ਬੋਰਡ ਲੱਗਿਆ, ਉਹ ਗਲਤ ਪਾੜਿਆ ਗਿਆ, ਜਿਨ੍ਹਾਂ ਨੇ ਉਹ ਬੋਰਡ ਪਾੜਿਆ ਉਹਦੇ ਤੇ ਕਾਰਵਾਈ ਕੀਤੀ ਜਾਵੇ। ਤੇ ਵਿੱਚ ਹੀ ਉਹਨਾਂ ਨੇ ਇੱਕ ਗੱਲ ਕਹੀ ਸੀ ਇਸੇ ਖਬਰ ਦੇ ਵਿੱਚ ਵੀ ਠੇਕੇਦਾਰ ਨੂੰ ਅਸੀਂ 55,000 ਰੁਪਈਆ ਦਿੱਤਾ ਇਸੇ ਬੋਰਡ ਦਾ। ਅੱਜ ਠੇਕੇਦਾਰ ਆਪਣੇ ਨਾਲ ਹੈਗੇ ਆ, ਉਹ ਆਪਣਾ ਪੱਖ ਰੱਖਣਾ ਚਾਹੁੰਦੇ ਆ ਵੀ ਉਹਦੇ ਵਿੱਚੋਂ ਕੀ ਗੱਲ ਹੋਈ ਸੀ, ਉਹ ਬੋਰਡ ਦੇ ਉਹਨਾਂ ਨੇ ਕਿੰਨੇ ਪੈਸੇ ਦਿੱਤੇ ਸੀ, ਕਿੰਨੇ ਦਾ ਲੋਹਾ ਲੱਗਿਆ ਸੀ। ਕੱਲ ਉਹਨਾਂ ਦਾ ਪੱਖ ਨਹੀਂ ਕਿਸੇ ਕਾਰਨ ਮਿਲ ਸਕਿਆ, ਆਪਣੇ ਨਾਲ ਹੈਗੇ ਆ, ਗੱਲ ਕਰਾਂਗੇ। ਕਾਕਾ ਬਾਈ ਆ faridkot ਤੋਂ, ਨਗਰ ਕੌਂਸਲ ਤੋਂ ਜੋ ਠੇਕਾ ਲਿਆ ਹੋਇਆ ਜਿਨ੍ਹਾਂ ਨੇ ਫਲੈਕਸ ਵਾਲੇ ਆ। ਕਾਕਾ ਬਾਈ, ਕਰਦੇ ਆ ਗੱਲਬਾਤ। ਹੋਰ ਬਾਈ ਕਾਕੇ ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਸਹੀ।
ਕੀ ਗੱਲ ਕੀ ਹੋਈ ਹੈ ਇਹ ਜਿਹੜੀ ਇਹ ਕਹਿੰਦੇ ਵੀ 55,000 ਰੁਪਈਆ ਬੋਰਡ ਦਾ ਦਿੱਤਾ ਹੋਇਆ?
ਬਾਈ ਜੀ ਕੋਈ ਗੱਲਬਾਤ ਨਹੀਂ ਹੈ। ਮੇਰੇ ਕੋਲੇ ਨਗਰ ਕੌਂਸਲ ਦਾ ਕੰਟਰੈਕਟ ਹੈ 5 ਸਾਲ ਦਾ, ਜਿਸ ਦਾ ਮੈਂ 5 ਲੱਖ ਰੁਪਈਆ ਪ੍ਰਤੀ ਮਹੀਨਾ ਨਗਰ ਕੌਂਸਲ ਨੂੰ ਪੇ ਕਰ ਰਿਹਾ। ਇੱਕ ਸਾਲ ਦੀ ਐਡਵਾਂਸ ਕਿਸ਼ਤ ਮੈਂ ਪਹਿਲਾਂ ਜਮ੍ਹਾਂ ਕਰਵਾ ਦਿੱਤੀ ਸੀ। ਜਿਹੜੀ ਕਿਸ਼ਤ ਮੇਰੀ ਦੂਸਰੀ ਸ਼ੁਰੂ ਹੋਣੀ ਹੈ ਉਹ ਜਨਵਰੀ ਦੇ ਵਿੱਚ ਸ਼ੁਰੂ ਹੋਣੀ ਸੀ। ਕੁਝ ਪਰੇਸ਼ਾਨੀਆਂ ਜੋ ਕਿ ਮੈਂ ਨਗਰ ਕੌਂਸਲ ਨੂੰ ਰਿਟਰਨ ਦੇ ਵਿੱਚ ਲਿਖਤੀ ਤੌਰ ਤੇ ਦਿੱਤੀਆਂ ਸੀ, ਉਹ ਇੱਕ ਸਾਲ ਦੇ ਵਿੱਚ ਨਗਰ ਕੌਂਸਲ ਨੇ ਉਹਨਾਂ ਮੇਰੀਆਂ ਪਰੇਸ਼ਾਨੀਆਂ ਦੇ ਉੱਤੇ ਕੋਈ ਵੀ ਅਸਰ ਨਹੀਂ ਕੀਤਾ, ਜਿਸ ਕਰਕੇ ਮੈਂ 2/1/2024 ਨੂੰ ਕੋਰਟ ਦੇ ਵਿੱਚ ਕੇਸ ਫਾਈਲ ਕਰਤਾ ਕਿ ਨਗਰ ਕੌਂਸਲ ਮੇਰੀਆਂ ਪਰੇਸ਼ਾਨੀਆਂ ਨਹੀਂ ਸੁਣ ਰਹੀ, ਕਿਉਂਕਿ ਇਸ ਦੀ ਕਿਸ਼ਤ ਬਹੁਤ ਜ਼ਿਆਦਾ ਹੈ। faridkot ਦੀ ਨਗਰ ਕੌਂਸਲ ਦਾ ਟੈਂਡਰ ਹੈ ਜਿਹੜਾ ਪੰਜਾਬ ਦੇ ਵਿੱਚੋਂ ਸਭ ਤੋਂ ਮਹਿੰਗਾ, ਨਗਰ ਕੌਂਸਲਾਂ ਵਿੱਚੋਂ ਸਭ ਤੋਂ ਮਹਿੰਗਾ ਟੈਂਡਰ ਹੈ।
ਇਸ ਦੀ ਕਿਸ਼ਤ ਭਰਨੀ ਬਹੁਤ ਔਖੀ ਗੱਲ ਹੈ। ਜਦੋਂ ਨਗਰ ਕੋਰਟ ਦੇ ਵਿੱਚ ਕੇਸ ਕੀਤਾ, ਉਹਨਾਂ ਨੇ 9/1/24 ਨੂੰ ਨਗਰ ਕੌਂਸਲ ਨੂੰ ਤਲਬ ਕਰ ਲਿਆ।
ਠੀਕ ਹੈ।
ਠੀਕ ਹੈ ਜੀ। ਜਿਹੜਾ ਇਹ ਰੌਲਾ ਹੈ, ਇਹ ਫਾਲਤੂ ਬੋਰਡ ਲੱਗੇ ਲੁੱਗੇ ਸੀ ਜੋ ਛੱਤਾਂ ਤੇ ਦੁਕਾਨਾਂ ਦੇ ਮੂਹਰੇ, ਉਹਨਾਂ ਕਰਕੇ ਮੈਂ ਨਗਰ ਕੌਂਸਲ ਦੀ ਕਿਸ਼ਤ ਨਹੀਂ ਭਰੀ ਸੀ। ਇੱਕ ਮੇਰਾ 30 ਲੱਖ ਰੁਪਏ ਦਾ ਲੋਹਾ ਲੱਗਾ ਟੋਟਲ, ਜਿਹੜੇ ਹੋਰਡਿੰਗ ਨਵੇਂ ਲਗਾਏ ਗਏ ਆ। ਮੈਂ ਨਗਰ ਕੌਂਸਲ ਨੂੰ ਬੇਨਤੀ ਕੀਤੀ ਸੀ ਕਿ ਇਹ 30 ਲੱਖ ਰੁਪਏ ਦਾ ਜਿਹੜਾ ਮੇਰਾ ਲੋਹਾ ਲੱਗਾ, ਇਹ ਮੈਨੂੰ ਰਿਟਰਨ ਦੇ ਵਿੱਚ ਦਿੱਤਾ ਜਾਵੇ ਕਿ ਜਦੋਂ ਤੇਰਾ ਟੈਂਡਰ ਖਤਮ ਹੋ ਗਿਆ, ਇਹ ਲੋਹਾ ਤੇਰੇ ਹੈ, ਇਸ ਦੀ ਮਾਲਕੀ ਤੇਰੀ ਹੈ। ਇਸ ਵਜ੍ਹਾ ਕਰਕੇ, ਨਾ ਲਿਖਣ ਕਰਕੇ ਤੇ ਨਾ ਫਾਲਤੂ ਬੋਰਡ ਉਤਰਵਾਉਣ ਕਰਕੇ ਮੈਂ ਨਗਰ ਕੌਂਸਲ ਦੇ ਉੱਤੇ ਕੇਸ ਕਰਤਾ।
ਉਹ ਕਿਸ਼ਤ ਤਾਂ ਨਹੀਂ ਭਰੀ ਤੁਸੀਂ, ਉਹਦਾ ਰਾਜੀਨਾਮਾ ਹੋ ਗਿਆ ਹੁਣ, ਪਿਛਲੇ ਦਿਨ ਹੀ ਪਤਾ ਲੱਗਿਆ।
ਹਾਂ ਹਾਂਜੀ ਬਾਈ ਜੀ, ਉਹਦਾ ਰਾਜੀਨਾਮਾ ਹੋ ਚੁੱਕਿਆ, ਕਿਸ਼ਤ ਬਕਾਇਦਾ ਭਰ ਦਿੱਤੀ ਹੈ, ਕੋਈ ਪ੍ਰੋਬਲਮ ਨਹੀਂ ਕਿਸੇ ਗੱਲ ਦੀ ਵੀ। ਇਹ ਜੋ ਲੋਕ ਗੌਰਵ ਕੱਕੜ ਬਾਈ ਜੀ ਸਾਡੇ ਸਤਿਕਾਰਯੋਗ ਤੇ ਗਗਨ ਸੇਠੀ ਮੇਰੇ ਛੋਟੇ ਭਰਾ, ਇਹ ਜੋ ਪ੍ਰੋਪੋਕੰਡਾ ਕਰ ਰਹੇ ਆ ਕਿ ਠੇਕੇਦਾਰ ਨੇ ਕਿਸ਼ਤ ਨਹੀਂ ਭਰੀ, ਠੇਕੇਦਾਰ ਨੇ ਕਿਸ਼ਤ ਨਹੀਂ ਭਰੀ, ਇਹ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ।
ਮਤਲਬ ਕਿਸ਼ਤ ਤੁਸੀਂ ਉਹ ਆਪਣੀਆਂ ਪਰੇਸ਼ਾਨੀਆਂ ਕਰਕੇ ਨਹੀਂ ਭਰੀ ਸੀਗੀ ਤੇ ਉਹਦਾ ਕੋਰਟ ਕੇਸ ਸੀ, ਕੋਰਟ ਦਾ ਹੁਣ ਹੱਲ ਹੋ ਗਿਆ। ਕਿੰਨੇ ਬੋਰਡ ਕਿੰਨੇ ਲੱਗੇ ਆ ਜੇ ਆਪਾਂ ਸ਼ਹਿਰ 'ਚ ਗੱਲ ਕਰ ਲਈਏ, ਟੋਟਲ ਕਿੰਨੇ ਕੁ ਬੋਰਡ ਲੱਗੇ ਆ?
ਨਗਰ ਕੌਂਸਲ ਵੱਲੋਂ 67 ਵੱਡੇ ਬੋਰਡ ਮਨਜ਼ੂਰ ਹੈ ਜੀ, 240 ਖੰਭੇ ਮਨਜ਼ੂਰ ਹੈ, ਜਿਸ ਦੇ ਵਿੱਚੋਂ 240 ਖੰਭਿਆਂ ਦੇ ਵਿੱਚੋਂ ਪ੍ਰੈਜ਼ੈਂਟ ਟਾਈਮ 50 ਖੰਭੇ ਚਾਲੂ ਹੈ। ਜਿਹੜੇ ਨਗਰ ਕੌਂਸਲ ਵੱਲੋਂ 67 ਬੋਰਡ ਮਨਜ਼ੂਰ ਆ, ਉਹਦੇ ਵਿੱਚੋਂ 55 ਕੁ ਬੋਰਡ, 52 ਤੋਂ 55 ਬੋਰਡ ਲੱਗੇ ਆ, ਇੱਕ ਵੀ ਬੋਰਡ ਫਾਲਤੂ ਨਹੀਂ ਲੱਗਾ ਜੀ।
ਇਸ ਬੋਰਡ ਦੀ ਜਿਹੜੀ ਗੱਲ ਆ ਰਹੀ ਹੈ, ਗੋਲਡਨ ਫੈਦਰ ਦੇ ਸਾਹਮਣੇ ਬੋਰਡ ਲੱਗਿਆ ਇਮੀਗ੍ਰੇਸ਼ਨ ਦਾ, ਉਹ ਕਹਿੰਦੇ ਵੀ ਅਸੀਂ ਤੁਹਾਨੂੰ 55,000 ਰੁਪਈਆ ਇਹਦਾ ਦਿੱਤਾ ਹੋਇਆ ਹਨਾ, ਆਏ ਆ ਤੁਹਾਡੇ ਕੋਲੇ ਪੈਸੇ?
ਹਾਂਜੀ ਹਾਂਜੀ ਹਾਂ, ਇਹ ਮੈਂ ਦੱਸਦਾ। ਹਾਂਜੀ, ਨਹੀਂ, ਇਹ ਹੈ ਬਾਈ ਜੀ, ਅਸੀਂ 22 ਦੇ ਵਿੱਚ ਕੰਮ ਕੀਤਾ ਸੀ ਗਗਨ ਸੇਠੀ ਦਾ 1,09,000 ਰੁਪਈਏ ਦਾ, ਜਿਹਦੇ ਵਿੱਚੋਂ 12/6/22 ਨੂੰ 50,000 ਰੁਪਈਆ, 15/6/22 ਨੂੰ ਫੇਰ 50,000 ਰੁਪਈਆ ਮੇਰੇ ਕੋਲੇ ਆਇਆ। 9500 ਰੁਪਈਆ ਮੇਰਾ ਪਿਛਲਾ ਬਾਕੀ ਖੜਾ ਸੀਗਾ ਜੀ। ਉਸ ਤੋਂ ਬਾਅਦ ਮੈਂ 42,672 ਰੁਪਈਆ ਦਾ ਇਹਦਾ ਹੋਰ ਕੰਮ ਕੀਤਾ। ਸਾਰਾ ਕੰਮ ਕਰਨ ਦੇ ਬਾਵਜੂਦ ਮੇਰਾ ਹਿਸਾਬ ਕਿਤਾਬ ਇਸ ਦੇ ਨਾਲ ਅੰਦਾਜ਼ਾ ਵੀ 5-7 ਹਜ਼ਾਰ ਰੁਪਈਆ, 10,000 ਰੁਪਈਆ ਇੱਧਰ ਉੱਧਰ ਹੋਊਗਾ। ਇਸ ਬੋਰਡ ਦਾ ਇੱਕ ਵੀ ਪੈਸਾ ਨਹੀਂ ਲਿਆ। ਇਸ ਬੋਰਡ ਦੀ ਮੈਂ ਸਿਰਫ ਲੇਬਰ ਲਈ ਆ 3000 ਰੁਪਈਆ। ਲੋਹਾ ਇਹਨਾਂ ਨੇ ਦਿੱਤਾ ਸੀਗਾ ਜੀ, ਮੈਂ 3000 ਰੁਪਈਆ ਲੈ ਕੇ ਇਹ ਬੋਰਡ ਫਿੱਟ ਕੀਤਾ। ਜੇ ਇਸ ਬੋਰਡ ਦਾ ਇਹ ਕਹਿ ਰਹੇ ਆ ਵੀ 55,000 ਰੁਪਈਆ ਦਿੱਤਾ, ਆਹ ਨਵੇਂ ਡੇਟ ਦੇ ਵਿੱਚ ਜਦੋਂ ਤੋਂ ਮੇਰੇ ਕੋਲ ਟੈਂਡਰ ਹੋਇਆ ਇੱਕ ਸਾਲ, ਹਾਂ, ਜਦੋਂ ਤੋਂ ਮੇਰੇ ਕੋਲ ਟੈਂਡਰ ਹੋਇਆ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਇਹ 55,000 ਰੁਪਈਆ ਸ਼ੋਅ ਕਰ ਦੇਣ ਤੇ ਮੈਂ 1 ਲੱਖ ਰੁਪਈਆ ਗਊਸ਼ਾਲਾ ਦੇ ਵਿੱਚ ਰੱਖ ਦੂੰਗਾ। ਗਊਸ਼ਾਲਾ ਦੇ ਵਿੱਚ ਮਾਤਾ ਗਊ ਮਾਤਾ ਦੇ ਮੱਥੇ ਤੇ ਹੱਥ ਲਾ ਕੇ ਰੱਖ ਕੇ ਇਹ ਪੈਸੇ ਚੱਕ ਲੈਣ, ਮੈਂ ਦੇ ਦੂੰ, 1 ਲੱਖ ਰੁਪਈਆ ਦੇਊਂਗਾ ਜੀ ਮੈਂ।
ਭਾਵੁਕ ਹੋ ਰਹੇ ਹੋ ਤੁਸੀਂ, ਕਿਉਂ ਤੁਹਾਨੂੰ ਇੰਨਾ ਲੱਗਿਆ ਵੀ ਇਹਨਾਂ ਨੇ ਕਿਉਂ ਇਹੋ ਜਿਹਾ ਫਿਰ ਐਂ ਕਾਹਤੋਂ ਕਰਤਾ ਵੀ ਇੱਕ ਸ਼ਹਿਰ ਦੇ ਬੰਦੇ ਹੋ ਤੁਸੀਂ ਵੀ, ਉਹ ਵੀ ਸ਼ਹਿਰ ਦੇ ਨੁਮਾਇੰਦੇ ਆ ਹਨਾ, ਐਂ ਕਿਉਂ ਕਰਤਾ ਫਿਰ?
ਹਾਂਜੀ ਹਾਂਜੀ, ਭਰਾ ਗਗਨ ਸੇਠੀ ਮੇਰਾ ਛੋਟਾ ਭਰਾ ਹੈ। ਪ੍ਰੈਜ਼ੈਂਟ ਟਾਈਮ ਦੇ ਵਿੱਚ ਵੀ ਇਹਦੇ 25-30 ਛੋਟੇ ਬੋਰਡ, ਸਦਰ ਥਾਣੇ ਕੋਲੇ ਵੱਡਾ ਬੋਰਡ, ਕੰਮਿਆਣਾ ਗੇਟ ਤੇ ਇੱਕ ਬੋਰਡ ਲੱਗਾ ਪਿਆ, ਜਿਹਦਾ ਮੈਂ ਅੱਜ ਤੱਕ ਕਦੇ ਇਸ ਨੂੰ ਕਿਹਾ ਵੀ ਨਹੀਂ ਵੀ ਤੂੰ ਹਟਾ, ਤੇ ਨਾ ਮੈਂ ਕਦੇ ਇਸ ਤੋਂ ਕੋਈ ਪੈਸਾ ਲਿਆ। ਇਹਨੇ ਜਿਹੜੀ ਸ਼ਬਦਾਵਲੀ ਵਰਤੀ ਹੈ ਮੇਰੇ ਪ੍ਰਤੀ, ਉਹ ਬਹੁਤ ਮਾੜੀ ਹੈ। ਮੇਰਾ ਗਗਨ ਸੇਠੀ ਭਰਾ ਹੈ।
ਫਿਰ ਤੁਹਾਨੂੰ ਲੱਗਦਾ ਭਰਾ ਹੈ ਤਾਂ ਫਿਰ ਇਹ ਕੀ ਕੰਮ ਹੋ ਗਿਆ?
ਇਹ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਵੀ ਇਹ ਕੀ ਕਰ ਰਿਹਾ ਗੌਰਵ ਕੱਕੜ। ਇਹ ਰੌਲਾ ਪਾ ਰਿਹਾ ਵੀ ਕਿ ਠੇਕੇਦਾਰ ਖਾ ਗਿਆ, ਠੇਕੇਦਾਰ ਖਾ ਗਿਆ, ਠੇਕੇਦਾਰ ਖਾ ਗਿਆ। ਫਿਰ ਮੈਂ ਤਾਂ ਇੱਕ ਗੱਲ ਕਹਿ ਰਿਹਾ ਵੀ ਮੈਂ ਗਊਸ਼ਾਲਾ 'ਚ ਪੈਸੇ ਰੱਖ ਦਿੰਦਾ ਹੈਗਾ। ਜਦੋਂ ਇਹਨਾਂ ਨੇ ਮੈਨੂੰ ਜੇ ਇੱਕ ਪੈਸਾ ਵੀ ਦਿੱਤਾ ਤੇ ਗਊਸ਼ਾਲਾ 'ਚ ਪੈਸੇ ਚੱਕ ਲੈਣ ਲੱਖ ਰੁਪਈਆ। ਇਹ ਤਾਂ ਕਹਿ ਰਿਹਾ 55,000 ਦਿੱਤਾ। ਬਾਈ ਜੀ, ਮੈਂ ਜਿਹੜਾ ਆਪਦਾ ਕੰਮ ਕੀਤਾ, 42,672 ਰੁਪਈਏ ਇੱਕ ਲੈਣੇ ਸੀ ਇਹਨਾਂ ਤੋਂ, 9500 ਰੁਪਈਆ ਪਿਛਲਾ ਬਕਾਇਆ, ਉਹਦੇ ਵਿੱਚੋਂ ਇਹਨੇ ਮੈਨੂੰ ਰੈਂਟ ਰੂੰਟ ਸਭ ਕੱਟਦੇ ਆ। ਕਿਸ਼ਨ ਗੇਰੇ ਦੀ ਬਿਲਡਿੰਗ ਤੇ ਓਵਰ ਬ੍ਰਿਜ ਦੇ ਉੱਤੇ ਇੱਕ ਇਹਦਾ ਬੋਰਡ ਲੱਗਾ ਸੀ, 6 ਮਹੀਨੇ ਹੋ ਗਏ ਦੋਨੇ ਸਾਈਡਾਂ ਤੇ ਮੈਂ ਕਿਸ਼ਨ ਗੇਰੇ ਨੂੰ ਕਿਰਾਇਆ ਦਿੱਤਾ। ਇਹ ਮੈਨੂੰ ਕਹਿੰਦਾ ਮੈਂ ਤੈਨੂੰ ਕੋਈ ਪੈਸਾ ਨਹੀਂ ਦੇਣਾ। ਮੈਂ ਕਿਹਾ ਓਕੇ ਹੈ, ਮੈਂ ਤਾਂ ਵੀ ਛੱਡਤਾ ਜੀ, ਮੇਰਾ ਭਰਾ ਕਰਕੇ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੇਰਾ ਭਰਾ ਹੈ। ਪਰ ਜੋ ਸ਼ਬਦਾਵਲੀ ਇਹਨਾਂ ਨੇ ਵਰਤੀ ਹੈ, ਇਹਨਾਂ ਨੇ ਇੱਕ ਸਿਆਸੀ ਮੁੱਦਾ ਬਣਾ ਰਹੇ ਆ, ਨਗਰ ਕੌਂਸਲ ਨੂੰ ਪਰੇਸ਼ਾਨ ਕਰ ਰਹੇ ਆ। ਉਸ ਜਦੋਂ ਬੋਰਡ ਪਾੜੇ ਆ, ਨਗਰ ਕੌਂਸਲ ਨੇ ਬੋਰਡ ਪਾੜੇ ਆ, ਉਹਦੇ ਵਿੱਚ ਮੇਰੇ ਵੀ ਪੰਜ ਚਾਰ ਬੋਰਡ ਪਾੜੇ ਗਏ ਆ। ਮੇਰੇ ਬੋਰਡ ਵੀ ਨਗਰ ਕੌਂਸਲ ਨੂੰ ਨਹੀਂ ਪਤਾ ਲੱਗਾ ਵੀ ਇਹ ਕਿਵੇਂ ਲੱਗਿਆ, ਉਹ ਪਾੜੇ ਗਏ ਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਬਹੁਤ ਵੱਡਾ ਸਿਆਸੀ ਮੁੱਦਾ ਨਾ ਬਣਾਉਣ ਤੇ ਨਾ ਹੀ ਇਹ ਮੁੱਦਾ ਬਣਨਾ ਚਾਹੀਦਾ।
ਟੋਟਲ ਗੱਲ ਕਰ ਲਈਏ, ਸ਼ਹਿਰ ਦੇ ਵਿੱਚ ਨਗਰ ਕੌਂਸਲ ਨੇ ਜੋ ਹੁਣ ਬੋਰਡ ਪਾੜੇ ਆ, ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਕਿਹਾ ਵੀ ਇਹ ਕੋਈ ਪੱਖਪਾਤੀ ਨਹੀਂਗੇ, ਜੋ ਮਤਲਬ ਅਨਲੀਗਲ ਥਾਵਾਂ ਤੇ ਅਨਅਧਿਕਾਰਤ ਥਾਵਾਂ ਤੇ ਲੱਗੇ ਉਹੀ ਬੋਰਡ ਪਾੜੇ ਆ। ਤੁਹਾਡੇ ਹਿਸਾਬ ਨਾਲ ਸਹੀ ਹੋਇਆ ਫਿਰ ਇਹ?
ਹਾਂ, ਬਿਲਕੁਲ ਸਹੀ ਹੋਇਆ ਤੇ ਸਹੀ ਹੋਣਾ ਵੀ ਚਾਹੀਦਾ, ਸਹੀ ਹੋਣਾ ਵੀ ਚਾਹੀਦਾ, ਕਿਉਂਕਿ ਮੇਰਾ ਇਸ ਦੇ ਵਿੱਚ ਬਹੁਤ ਨੁਕਸਾਨ ਹੈ। ਟੋਟਲ ਨਗਰ ਕੌਂਸਲ ਦੀ ਹੱਦ ਦੇ ਅੰਦਰ 40 ਤੋਂ 45 ਬੋਰਡ ਗੈਰ ਕਾਨੂੰਨੀ ਲੱਗੇ ਹੋਏ ਆ, ਜਿਹਦਾ ਮੈਂ ਕੋਰਟ ਦੇ ਵਿੱਚ ਕੇਸ ਕੀਤਾ ਸੀ। ਇਹਨਾਂ ਨੇ ਕੱਲ ਮੈਨੂੰ ਇਹੀ ਭਰੋਸਾ ਦਿੱਤਾ ਹੈ ਵੀ ਅਸੀਂ ਉਹ ਬੋਰਡ 2 ਤੋਂ 3 ਦਿਨਾਂ ਦੇ ਵਿੱਚ ਉਤਰਵਾ ਕੇ, ਇਹਨਾਂ ਨੇ ਮਨਿਆਦੀ ਵੀ ਕਰਾਈ ਹੈ ਨਗਰ ਕੌਂਸਲ ਨੇ, ਤੇ ਇਹਨਾਂ ਨੇ 1 ਲੱਖ ਰੁਪਈਆ ਜੁਰਮਾਨੇ ਦੀ ਪ੍ਰੋਵੀਜ਼ਨ ਪਾ ਰਹੇ ਆ। ਨਗਰ ਕੌਂਸਲ 'ਚ ਮਤਾ ਪੈ ਰਿਹਾ ਵੀ ਜੋ ਬੋਰਡ ਨਗਰ ਕੌਂਸਲ ਦੀ ਮਨਜ਼ੂਰੀ ਤੋਂ ਬਿਨਾਂ ਹੋਊਗਾ, ਉਸ ਦੇ ਉੱਤੇ 1 ਲੱਖ ਰੁਪਈਆ ਜੁਰਮਾਨਾ ਕੀਤਾ ਜਾਊਗਾ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਕੱਲ ਤੁਹਾਡਾ ਪੱਖ ਰਹਿ ਗਿਆ ਸੀ।
ਹਾਂਜੀ ਬਾਈ ਜੀ, ਆਪਣਾ ਪੱਖ ਇਹੀ ਹੈ ਵੀ ਸਾਰਾ ਕੰਮ ਸਹੀ ਹੈ। ਗਗਨ ਸੇਠੀ ਮੇਰਾ ਭਰਾ ਹੈ, ਪਰ ਭਰਾ ਹੋਣ ਦੇ ਬਾਵਜੂਦ ਵੀ ਮੈਨੂੰ ਬਹੁਤ ਆਹ ਬੁਰਾ ਲੱਗਾ ਕਿ ਜੋ ਇਸਨੇ ਮੇਰੀ ਬੇਇੱਜ਼ਤੀ ਕਰ ਰਿਹਾ ਕਿ ਠੇਕੇਦਾਰ ਨੂੰ ਪੈਸੇ ਦਿੱਤੇ, ਠੇਕੇਦਾਰ ਨੂੰ ਪੈਸੇ ਦਿੱਤੇ। ਮੈਂ ਰਿਪੀਟ ਤੀਜੀ ਵਾਰ ਫੇਰ ਕਰ ਰਿਹਾ ਕਿ ਗਊਸ਼ਾਲਾ 'ਚ ਰੱਖ ਦਿੰਦਾ 1 ਲੱਖ ਰੁਪਈਆ, ਤੇ ਗਗਨ ਸੇਠੀ ਕਹਦੇ ਵੀ ਜੇ ਮੈਂ 55 ਰੁਪਈਏ ਵੀ ਹੈ, 55,000 ਤਾਂ ਬਹੁਤ ਦੂਰ ਦੀ ਗੱਲ, 55 ਰੁਪਈਏ ਵੀ ਜੇ ਮੈਂ ਕਾਕੇ ਗਿੱਲ ਨੂੰ ਦਿੱਤੇ ਆ ਇਸ ਬੋਰਡ ਦੇ ਜਾਂ ਦੁਕਾਨ ਦੇ ਮੂਹਰੇ ਲੱਗੇ ਬੋਰਡਾਂ ਦੇ, ਤੇ ਮੈਂ ਉਸ ਦੀ ਥਾਂ ਤੇ 1 ਲੱਖ ਰੁਪਈਆ ਦੇਣ ਨੂੰ ਤਿਆਰ ਹਾਂ। ਜਿਹੜੇ ਇਹਨੇ ਮੇਰੇ ਹੋਰਡਿੰਗ ਕਰਵਾਏ, ਕਿਰਾਏ ਤੇ ਲਏ ਆ, ਕਿਤੇ ਬਾਹਰ ਲਏ ਜਾਂ ਪਿੰਡਾਂ ਦੇ ਵਿੱਚ ਲਏ ਜਾਂ ਲਵਾਏ ਆ ਬੋਰਡ, ਉਹਦੇ ਪੈਸੇ ਮੇਰੇ ਕੋਲ 1,09,000 ਰੁਪਈਆ ਬਣਦਾ ਸੀ, ਉਹਦੇ ਵਿੱਚੋਂ ਲੱਖ ਰੁਪਈਆ ਆਇਆ, 9500 ਰੁਪਈਆ ਬਾਕੀ ਸੀ। ਉਹ ਗਾਂਹ ਚੱਕ ਕੇ ਮੈਂ ਸਾਰਾ ਟੋਟਲ ਇਹਦੇ ਵੱਲੀ 42,672 ਰੁਪਈਏ ਕਰਤੇ ਸੀ।
ਇਹ ਕਹਿੰਦੇ ਭਾਜਪਾ ਦੇ ਕੁਝ ਅਹੁਦੇਦਾਰਾਂ ਦੇ ਜਾਂ ਵਰਕਰਾਂ ਦੇ ਬੋਰਡ ਜਾਣ ਬੁੱਝ ਕੇ ਪਾੜੇ ਆ, ਇਹ ਕਹਿੰਦੇ ਆ।
ਨਹੀਂ
ਕੋਈ ਲੱਗਦਾ ਵੀ ਇਹ ਭਾਜਪਾ ਨਾਲ ਕੋਈ ਸੀਗਾ ਸੰਬੰਧ?
ਨਹੀਂ, ਇਹ ਬਿਲਕੁਲ ਮੁੱਦਾ ਬਣਾ ਰਹੇ ਆ ਵੀਰ ਜੀ, ਕੋਈ ਇਹੋ ਜਿਹਾ ਟੌਪਿਕ ਨਹੀਂ। ਮੋਦੀ ਦਾ ਕੰਮ ਮੈਂ ਖੁਦ ਕਰ ਰਿਹਾ, ਭਾਜਪਾ ਦਾ ਕੰਮ ਮੈਂ ਖੁਦ ਕਰ ਰਿਹਾ ਹੈਗਾ। ਇਹ ਇੱਕ ਬੇਫਾਲਤੂ ਮੁੱਦਾ ਬਣਾਇਆ ਜਾ ਰਿਹਾ ਹੈਗਾ, ਗੁੰਮਰਾਹ ਕੀਤਾ ਜਾ ਰਿਹਾ ਲੋਕਾਂ ਨੂੰ ਵੀ ਸਾਡੇ ਨਾਲ ਧੱਕਾ ਹੋ ਰਿਹਾ। ਕੋਈ ਕਿਸੇ ਨਾਲ ਧੱਕਾ ਨਹੀਂ, ਨਾ ਨਗਰ ਕੌਂਸਲ ਕਿਸੇ ਨਾਲ ਧੱਕਾ ਕਰਦੀ ਹੈ, ਨਾ ਨਗਰ ਕੌਂਸਲ ਨੇ ਕਦੇ ਕਿਸੇ ਨਾਲ ਧੱਕਾ ਕੀਤਾ।
ਪਿਛਲੇ 2 ਸਾਲਾਂ ਤੋਂ ਲੱਗਿਆ ਸੀ ਇਹ ਬੋਰਡ, ਜੇ ਆਉਂਦਾ ਹੁੰਦਾ ਕੋਈ ਗੱਲ ਤਾਂ ਪਹਿਲਾਂ ਵੀ ਪਾੜ ਸਕਦਾ ਸੀ। 2 ਸਾਲਾਂ 'ਚ ਤਾਂ ਕੋਈ ਹੱਥ ਹੀ ਨਹੀਂ ਲਾਇਆ ਕਿਸੇ ਨੇ ਬੋਰਡ।
ਹਾਂ, 2 ਸਾਲ ਤੋਂ ਜ਼ਿਆਦਾ ਹੋ ਗਏ, 3 ਸਾਲ ਦੇ ਨੇੜੇ ਹੋ ਗਏ ਵੀਰ ਜੀ, ਕਿਸੇ ਨੇ ਇਸ ਬੋਰਡ ਨੂੰ ਛੇੜਿਆ ਨਹੀਂਗਾ, ਨਾ ਹੀ ਹੁਣ ਛੇੜਿਆ। ਹੁਣ ਵੀ ਸਿਰਫ ਮੈਂ ਤਾਂ ਐਪਲੀਕੇਸ਼ਨ ਨਗਰ ਕੌਂਸਲ ਨੂੰ ਫਾਲਤੂ ਬੋਰਡ ਲਵਾਉਣ ਸੰਬੰਧੀ ਦਿੱਤੀ ਹੈ। ਇਹ ਜਿਹੜੇ ਪੱਖਪਾਤ ਦੇ ਮੁੱਦੇ ਆ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਆਪਸੀ ਭਾਈਚਾਰਕ ਸਾਂਝ, ਪਿਆਰ ਸਾਰੇ ਸ਼ਹਿਰ ਨਾਲ, ਸਾਰੇ ਮੁਹੱਲੇ ਨਾਲ ਬਣਾ ਕੇ ਰੱਖਣਾ ਚਾਹੀਦਾ। ਇਹ ਮੁੱਦੇ ਨੂੰ ਖਤਮ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ।
ਓਕੇ ਬਾਈ।